ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬੱਚਿਆਂ ਵਾਸਤੇ ਸਨੈਕ ਬਣਾਉਣ ਲੱਗੇ ਹਾਂ ਤੇ ਇਹ ਆਮ ਹੀ ਬਾਜ਼ਾਰ ਤੋਂ ਮਿਲ ਜਾਂਦੇ ਆ ਤੇ ਅਸੀਂ ਪੰਜਾਬੀ ਸਟੋਰ ਤੋਂ ਲਿਆਂਦੇ ਸੀਗੇ ਤੇ ਇਹਨਾਂ ਨੂੰ ਆਪਾਂ ਤਲ ਲਾਂਗੇ। ਇਦਾਂ ਦੇ ਹੁੰਦੇ ਆ, ਇਹਨਾਂ ਦੇ ਅਲੱਗ-ਅਲੱਗ ਇਹ ਸਾਈਜ਼ ਦੇ ਹੁੰਦੇ ਆ ਤੇ ਇਹ ਆਪਾਂ ਬਚਪਨ ਵਿੱਚ ਵੀ ਬਹੁਤ ਖਾਦੇ ਹੋਣੇ ਆ ਸਾਰਿਆਂ ਨੇ ਤੁਸੀਂ। ਤੇ ਇਹ ਮੈਂ ਬਣਾ ਕੇ ਦਿੰਦੀ ਆ ਬੱਚਿਆਂ ਵਾਸਤੇ। ਤੇ ਆਪਾਂ ਥੋੜਾ ਜਿਹਾ ਹੀ ਆਇਲ ਲਿਆ ਵਾ, ਤੁਸੀਂ ਸਰੋਂ ਦਾ ਤੇਲ ਵੀ ਲੈ ਸਕਦੇ ਆ, ਤੁਹਾਡੀ ਮਰਜ਼ੀ ਹੈ ਜਿਹੜਾ ਕੁਝ ਲੈਣਾ ਤੁਸੀਂ। ਤੇ ਗੈਸ ਮੀਡੀਅਮ ਹੀ ਰੱਖਿਓ, ਬਾਹਲਾ ਨਾ ਲਾ ਕਰਿਓ ਕਿਉਂਕਿ ਬਹੁਤ ਛੇਤੀ ਬਣ ਜਾਂਦੇ ਆ। ਮੈਂ ਪਹਿਲਾਂ ਵੀ ਬਣਾ ਚੁੱਕੀ ਸੀ, ਫਿਰ ਮੈਨੂੰ ਖਿਆਲ ਆਇਆ ਵੀ ਚਲ ਵੀਡੀਓ ਵੀ ਬਣਾ ਲੈਂਦੇ ਆ। ਤੇ ਇਹ ਛੇਤੀ ਕੱਢ ਲਿਓ, ਨਹੀਂ ਤਾਂ ਇਹ ਫਿਰ ਜ਼ਿਆਦਾ ਸੇਕ ਨਾਲ ਮੱਚ ਜਾਣਗੇ। ਤੇ ਇਹਨਾਂ ਨੂੰ ਪੇਪਰ ਤੇ ਕੱਢ ਲਿਓ, ਜਿਹੜਾ ਵਾਧੂ ਆਇਲ ਹੋਇਆ ਪੇਪਰ ਤੇ ਨਿਕਲ ਜੂਗਾ, ਕਿਉਂਕਿ ਇਹਨਾਂ ਵਿੱਚ ਆਇਲ ਥੋੜਾ ਜਿਹਾ ਰਹਿ ਜਾਂਦਾ ਵਾ। ਪੇਪਰ ਬੇਸ਼ੱਕ ਦੋ ਬਦਲ ਲਿਓ। ਤੇ ਆਪਾਂ ਇਹ ਤਿੰਨ ਚਾਰ ਕਰਕੇ ਪਾ ਦਿਆ ਕਰਾਂਗੇ ਵਿੱਚ, ਤੇ ਇਦਾਂ ਹੀ ਬਣ ਜਾਣਗੇ। ਧਿਆਨ ਨਾਲ ਪਾਇਓ, ਹੱਥਾਂ ਤੇ ਤੇਲ ਨਾ ਪੈ ਜਾਵੇ। ਤੇਲ ਠੰਡਾ ਨਾ ਹੋਵੇ ਤੇ ਇੰਨਾ ਵੀ ਖਿਆਲ ਰੱਖਿਓ ਤੇਲ ਗਰਮ ਹੋਵੇ। ਇਦਾਂ ਹੀ ਮਿੰਟ ਹੀ ਬਣ ਜਾਂਦੇ ਆ। ਜਦੋਂ ਵੀ ਭੁੱਖ ਲੱਗੇ ਚਾਹ ਦੇ ਨਾਲ ਉਹਦੇ ਬਣਾ ਲਓ, ਬਹੁਤ ਛੇਤੀ ਬਣ ਜਾਂਦੇ ਆ ਇਹ। ਆਪਾਂ ਬਣਾ ਕੇ ਖਾ ਸਕਦੇ ਆ ਇਹ। ਘਰ 'ਚ ਜ਼ਰੂਰ ਲਿਆ ਕੇ ਰੱਖੋ ਇਹ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।